ਦੋਸਤੋ, ਇੱਕ ਬਹੁਤ ਹੀ ਦਰਦਨਾਕ ਖਬਰ ਸਾਹਮਣੇ ਆ ਰਹੀ ਆ। ਇਹ ਖਬਰ ਪਠਾਨਕੋਟ ਦੇ ਇੱਕ ਪਿੰਡ ਸੰਦੋਹਾ ਤੋਂ ਆ ਰਹੀ ਆ। ਦੱਸਿਆ ਇਹ ਜਾ ਰਿਹਾ ਹੈ ਕਿ ਵਿਆਹੁਤਾ ਕੁੜੀ ਨੇ ਆਪਣੇ ਸਹੁਰੇ ਪਰਿਵਾਰ ਵਿੱਚ ਹੀ ਆਪਣੇ ਆਪ ਨੂੰ ਫਾਹਾ ਲਾ ਕੇ ਆਪਣੀ ਜੀਵਨ ਲੀਲਾ ਜਿਹੜੀ ਸਮਾਪਤ ਕਰ ਲਈ ਆ। ਪਰ ਕੁੜੀ ਦੇ ਪੇਕੇ ਪਰਿਵਾਰ ਵੱਲੋਂ ਇਹ ਬਿਆਨ ਆ ਰਹੇ ਆ ਕਿ ਸਾਡੀ ਕੁੜੀ ਦੇ ਵਿਆਹ ਤੋਂ ਬਾਅਦ ਹੀ ਉਹਦਾ ਜਿਹੜਾ ਸਹੁਰਾ ਪਰਿਵਾਰ ਉਸ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ ਸੀ, ਜਿਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਸਾਡੀ ਜਿਹੜੀ ਕੁੜੀ ਨੇ ਇਹ ਗਲਤ ਕਦਮ ਜਿਹੜਾ ਉਠਾ ਲਿਆ ਹੈ। ਪਰ ਨਾਲ ਹੀ ਨਾਲ ਉਸ ਕੁੜੀ ਦੇ ਭਰਾ ਨੇ ਇਹ ਦੱਸਿਆ ਹੈ ਕਿ ਜਦੋਂ ਵੀ ਮੇਰੀ ਭੈਣ ਦਾ ਵਿਆਹ ਹੋ ਗਿਆ ਸੀ, ਵਿਆਹ ਤੋਂ ਥੋੜ੍ਹੇ ਦਿਨ ਬਾਅਦ ਹੀ ਜਿਹੜੇ ਉਹਦਾ ਸਹੁਰਾ ਪਰਿਵਾਰ, ਸੱਸ ਅਤੇ ਉਹਦਾ ਜਿਹੜਾ ਘਰ ਵਾਲਾ ਮੇਰੀ ਜਿਹੜੀ ਭੈਣ ਦੇ ਨਾਲ ਕੁੱਟਮਾਰ ਕਰਦਾ ਸੀ ਤੇ ਕੋਈ ਵੀ ਗੱਲਬਾਤ ਮੇਰੀ ਨਹੀਂ ਸੁਣਦੇ ਸਨ, ਤੇ ਉਸ ਦੀ ਜਿਹੜੀ ਸੱਸ ਆ ਉਸ ਨੂੰ ਤਾਨੇ ਮਿਹਣੇ ਮਾਰਦੀ ਸੀ ਕਿ ਤੇਰੇ ਪੇਕੇ ਪਰਿਵਾਰ ਨੇ ਮੈਨੂੰ ਸੋਨਾ ਨਹੀਂ ਪਾਇਆ। ਇਹ ਸਾਰੀਆਂ ਗੱਲਾਂ ਤੋਂ ਤੰਗ ਆ ਕੇ ਉਸ ਨੇ ਇਹ ਜਿਹੜਾ ਆਪਣੇ ਆਪ ਦੀ ਜਿਹੜੀ ਜੀਵਨ ਲੀਲਾ ਸਮਾਪਤ ਕਰ ਲਈ ਆ, ਆਪਣੇ ਆਪ ਨੂੰ ਜਿਹੜਾ ਫਾਹਾ ਲਾ ਲਿਆ ਹੈ। ਪਰ ਉਹ ਕੁੜੀ ਦੇ ਭਰਾ ਨੇ ਇਹ ਵੀ ਕਿਹਾ ਹੈ ਕਿ ਸਾਨੂੰ ਨਹੀਂ ਲੱਗਦਾ ਸੀ ਕਿ ਉਹ ਇੱਦਾਂ ਦਾ ਕੋਈ ਗਲਤ ਕਦਮ ਚੁੱਕ ਲਵੇਗੀ, ਕਿਉਂਕਿ ਉਹ ਕਹਿੰਦਾ ਕਿ ਮੇਰੀ ਜਿਹੜੀ ਭੈਣ ਆ ਉਹਦੀ ਹਾਈਟ ਬਹੁਤ ਹੀ ਛੋਟੀ ਆ, ਉਹਦੇ ਤੋਂ ਆਪਣੇ ਆਪ ਇੰਨੀ ਉਚਾਈ ਤੇ ਫਾਹਾ ਜਿਹੜਾ ਨਹੀਂ ਲਿਆ ਜਾ ਸਕਦਾ। ਮੈਨੂੰ ਇੱਦਾਂ ਲੱਗਦਾ ਕਿ ਉਸ ਨੂੰ ਕੁੱਟਮਾਰ ਕਰਕੇ ਉਸ ਨੂੰ ਵੀ ਫਾਹਾ ਜਿਹੜਾ ਲਗਾਇਆ ਗਿਆ ਹੈ। ਉਸ ਕੁੜੀ ਦੇ ਭਰਾ ਨੇ ਇਹ ਵੀ ਕਿਹਾ ਕਿ ਅਸੀਂ ਘਰ ਬੈਠੇ ਸੀ ਤੇ ਸਾਨੂੰ ਅਚਾਨਕ ਹੀ ਕਾਲ ਆਈ ਵੀ ਜਿਹੜੀ ਤੁਹਾਡੀ ਕੁੜੀ ਆ ਉਹ ਸਾਡੇ ਨਾਲ ਲੜ ਕੇ ਆਪਣੇ ਆਪ ਨੂੰ ਜਿਹੜਾ ਅੰਦਰੋਂ ਦਰਵਾਜ਼ਾ ਬੰਦ ਕਰਕੇ ਉਹ ਵੀ ਉਹ ਬਾਹਰ ਨਹੀਂ ਖੋਲ੍ਹ ਰਹੀ। ਜਦੋਂ ਉਹ ਕੁੜੀ ਦਾ ਭਰਾ ਤੇ ਉਹਦੇ ਮਾਂ ਪਿਓ ਜਦੋਂ ਉੱਥੇ ਜਾ ਕੇ ਗਏ ਤਾਂ ਉੱਥੇ ਉਸਨੇ ਦੇਖਿਆ ਕਿ ਜਿਹੜੀ ਕੁੜੀ ਆ ਉਹ ਆਪਣੇ ਆਪ ਨੂੰ ਫਾਹਾ ਲਾ ਕੇ ਮਾਰ ਚੁੱਕੀ ਆ। ਪਰ ਕੁੜੀ ਦੇ ਭਰਾ ਨੇ ਇਹ ਕਿਹਾ ਕਿ ਮੇਰੀ ਭੈਣ ਜਿਹੜੀ ਇੱਦਾਂ ਦਾ ਕਦਮ ਨਹੀਂ ਚੁੱਕ ਸਕਦੀ, ਜੋ ਵੀ ਕੁਝ ਹੋਇਆ ਇਹ ਸਾਰਾ ਉਹਦੇ ਸਹੁਰੇ ਪਰਿਵਾਰ ਵੱਲੋਂ, ਕਿਉਂਕਿ ਉਹਦਾ ਜਿਹੜਾ ਸਹੁਰਾ ਪਰਿਵਾਰ ਆ ਸਾਡੇ ਤੋਂ ਦਾਜ ਦੀ ਮੰਗ ਰੱਖਦਾ ਸੀ, ਜਿਹੜੀ ਉਹਦੀ ਸੱਸ ਆ ਸੋਨਾ ਮੰਗਦੀ ਸੀ ਤੇ ਜਿਹੜਾ ਉਹਦਾ ਘਰ ਵਾਲਾ ਸੀ ਕੁੱਟਮਾਰ ਕਰਦਾ ਸੀ, ਕੋਈ ਵੀ ਗੱਲਬਾਤ ਜਿਹੜੀ ਉਹ ਮੇਰੀ ਭੈਣ ਦੀ ਨਹੀਂ ਸੁਣਦਾ ਸੀ। ਪਰ ਜਦੋਂ ਹੁਣ ਉਸਨੇ ਇਹ ਗਲਤ ਕਦਮ ਚੁੱਕ ਲਿਆ ਹੈ ਤਾਂ ਉਸ ਮੇਰੀ ਭੈਣ ਦਾ ਜਿਹੜਾ ਘਰ ਵਾਲਾ ਤੇ ਉਹਦੀ ਸੱਸ ਆ ਉਹ ਹੁਣ ਮਿਲ ਨਹੀਂ ਰਹੇ ਅਤੇ ਉਹਨਾਂ ਨੇ ਪੁਲਿਸ ਸਟੇਸ਼ਨ ਜਾ ਕੇ ਜਿਹੜੀ ਇਹ FIR ਦਰਜ ਕਰਵਾਈ ਆ। ਪਰ ਹੁਣ ਪੁਲਿਸ ਆਪਣੀ ਜਿਹੜੀ ਜਾਂਚ ਪੜਤਾਲ ਕਰਨੀ ਸ਼ੁਰੂ ਕਰ ਦਿੱਤੀ ਹੈ ਤੇ ਉਹਨਾਂ ਨੇ ਵੀ ਇਹ ਵੀ ਦੱਸਿਆ ਕਿ ਜਿਹੜੇ ਕੁੜੀ ਦੇ ਜਿਹੜੀ ਸੱਸ ਆ ਤੇ ਉਹਦਾ ਘਰ ਵਾਲਾ ਉਹ ਸਾਨੂੰ ਨਹੀਂ ਮਿਲ ਰਹੇ, ਉਹ ਇਸ ਪਿੰਡ ਤੋਂ ਭੱਜ ਚੁੱਕੇ ਆ, ਤੇ ਪਰ ਜਿਹੜਾ ਕੁੜੀ ਦਾ ਸਹੁਰਾ ਹੈ ਉਸ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਅਗਲੀ ਕਾਰਵਾਈ ਅਸੀਂ ਆਪਣੇ ਆਪ ਸ਼ੁਰੂ ਕਰਾਂਗੇ। ਇੱਕ ਵਾਰੀ ਤੁਹਾਨੂੰ ਅਸੀਂ ਫੇਰ ਦੱਸਦੇ ਹਾਂ, ਜਿਹੜੀ ਇਹ ਖਬਰ ਆ ਪਠਾਨਕੋਟ ਦੇ ਇੱਕ ਪਿੰਡ ਸੰਦੋਹਾ ਤੋਂ ਆ ਰਹੀ ਆ। ਇੱਕ ਕੁੜੀ ਨੇ ਆਪਣੇ ਆਪ ਨੂੰ ਫਾਹਾ ਲਾ ਲਿਆ ਹੈ, ਪਰ ਜਿਹੜੀ ਕੁੜੀ ਦਾ ਪੇਕਾ ਪਰਿਵਾਰ ਆ ਉਸ ਨੇ ਕੁੜੀ ਦੇ ਸਹੁਰੇ ਪਰਿਵਾਰ ਉੱਪਰ ਇਲਜ਼ਾਮ ਲਗਾਇਆ ਕਿ ਸਾਡੀ ਜਿਹੜੀ ਕੁੜੀ ਆ ਉਹ ਇੱਦਾਂ ਦਾ ਕਦਮ ਕਦੇ ਵੀ ਨਹੀਂ ਚੁੱਕ ਸਕਦੀ, ਕਿਉਂਕਿ ਉਹ ਪਰ ਉਦੋਂ ਚੁੱਕ ਸਕਦੀ ਹੈ ਜਦੋਂ ਉਹਦਾ ਸਹੁਰਾ ਪਰਿਵਾਰ ਉਹਨੂੰ ਤਾਨੇ ਮਿਹਣੇ ਦਿੰਦਾ ਹੈ, ਉਹਨੂੰ ਕੁੱਟਦਾ ਮਾਰਦਾ ਹੈ। ਉਹਦੀ ਸੱਸ ਜਿਹੜੀ ਆ ਉਹ ਤੋਂ ਸੋਨਾ ਮੰਗਣ ਦੀ ਮੰਗ ਕਰ ਰਹੀ ਸੀ ਤੇ ਜਿਹੜਾ ਉਹਦਾ ਘਰ ਵਾਲਾ ਉਹਨੂੰ ਵੀ ਕੁੱਟਦਾ ਮਾਰਦਾ ਸੀ ਅਤੇ ਉਹਦੀ ਕੋਈ ਵੀ ਗੱਲਬਾਤ ਜਿਹੜੀ ਨਹੀਂ ਸੁਣਦਾ ਸੀ। ਇਹ ਸਾਰੀ ਜਿਹੜੀ ਵਾਰਦਾਤ ਆ, ਇਹ ਸਾਰੀ ਉਹਨਾਂ ਨੇ FIR ਦਰਜ ਕਰਵਾ ਦਿੱਤੀ ਆ। ਹੁਣ ਪੁਲਿਸ ਆਪਣੀ ਜਿਹੜੀ ਪੁੱਛ ਗਿੱਛ ਕਰਨੀ ਸ਼ੁਰੂ ਕਰ ਦਿੱਤੀ ਹੈ ਤੇ ਕੁੜੀ ਦਾ ਜਿਹੜਾ ਸਹੁਰਾ ਉਸ ਨੂੰ ਗ੍ਰਿਫਤਾਰ ਕਰ ਲਿਆ ਹੈ।